ਸਿਵਲ ਹਸਪਤਾਲ ਫਗਵਾੜਾ ਦੇ ਨਸ਼ਾ ਛੁਡਾਊ ਕੇਂਦਰ ਦੇ ਕੱਚੇ ਮੁਲਾਜ਼ਮਾਂ ਵੱਲੋਂ ਕੰਮਕਾਜ ਬੰਦ ਰੱਖ ਹੜਤਾਲ ਕਰਦਿਆਂ ਪੰਜਾਬ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਜਿੱਥੇ ਮੁਲਾਜ਼ਮਾਂ ਨੇ ਸਰਕਾਰ ਪਾਸੋਂ ਉਨ੍ਹਾਂ ਦੀਆਂ ਮੰਗਾਂ ਨੂੰ ਪੂਰਾ ਕਰਨ ਦੀ ਮੰਗ ਕੀਤੀ, ਉੱਥੇ ਹੀ ਇਸ ਨਸ਼ਾ ਛੁਡਾਊ ਕੇਂਦਰ ਵਿੱਚ ਦਵਾਈਆਂ ਲੈਣ ਵਾਲੇ ਮਰੀਜ਼ਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ।
ਮੈਡਮ, ਕੀ ਨਾਂ ਜੀ ਆਪਣਾ?
ਸੋਨੂ ਬਾਲਾ ਜੀ।
ਹਾਂਜੀ, ਕੀ ਮਾਮਲਾ ਕੀ ਜਿਹੜਾ ਸਿਵਲ ਹਸਪੀਟਲ ਦੇ ਬਾਹਰ ਧਰਨਾ ਦਿੱਤਾ?
ਮਾਮਲਾ ਸਾਡਾ ਇਹ ਕਿ ਅਸੀਂ ਪਿਛਲੇ ਦਸ ਸਾਲਾਂ ਤੋਂ ਨਸ਼ਾ ਛੁਡਾਊ ਕੇਂਦਰ ਫਗਵਾੜਾ ਵਿੱਚ ਕੰਮ ਕਰ ਰਹੇ ਹਾਂ ਔਰ ਸਾਡੇ ਨਾਲ ਓਟ ਓਟ ਕਲੀਨਿਕ ਦਾ ਸਟਾਫ ਵੀ ਨਾਲ ਹੀ ਹੈ, ਠੀਕ ਹੈ। ਸਾਨੂੰ ਜਿਹੜਾ ਤਕਰੀਬਨ ਸਾਡੇ ਨਾਲ ਬਹੁਤ ਜ਼ਿਆਦਾ ਸ਼ੋਸ਼ਣ ਕੀਤਾ ਜਾ ਰਿਹਾ। ਸਾਨੂੰ ਬਰਾਬਰ ਤਨਖਾਹ, ਬਰਾਬਰ ਕੰਮ ਦੇ, ਓਟ ਵਾਲੇ ਵੀ ਕੰਮ ਬਰਾਬਰ ਕੰਮ ਕਰ ਰਿਹਾ, ਅਸੀਂ ਵੀ ਬਰਾਬਰ ਕੰਮ ਕਰ ਰਹੇ ਹਾਂ, ਪਰ ਤਨਖਾਹ ਵਿੱਚ ਬਹੁਤ ਜ਼ਿਆਦਾ ਵਿਤਕਰਾ ਕੀਤਾ ਗਿਆ। ਪਿਛਲੇ ਤਕਰੀਬਨ ਦੋ ਸਾਲਾਂ ਤੋਂ ਅਸੀਂ ਲਗਾਤਾਰ ਮੀਟਿੰਗਾਂ ਕਰ ਰਹੇ ਹਾਂ, ਪਰ ਸਾਨੂੰ ਮੀਟਿੰਗਾਂ ਦਾ ਟਾਈਮ ਦੇ ਕੇ ਸਾਨੂੰ ਮੀਟਿੰਗਾਂ ਦੇ ਵਿੱਚ ਬੁਲਾਇਆ ਹੀ ਨਹੀਂ ਜਾ ਰਿਹਾ। ਇਸ ਕਰਕੇ ਸਾਡੀ ਇਹੀ ਮੰਗ ਹੈ ਕਿ ਸਾਡੇ ਸਾਰੇ ਮੁਲਾਜ਼ਮਾਂ ਦੀ ਸੁਣਵਾਈ ਕੀਤੀ ਜਾਵੇ। ਸਾਰੇ ਤਕਰੀਬਨ ਦਸ ਤੋਂ ਕੰਮ ਕਰਦੇ ਪਏ ਹਾਂ, ਸਾਨੂੰ ਪੱਕਾ ਕੀਤਾ ਜਾਵੇ। ਤੁਹਾਡੀਆਂ ਸਾਰੀਆਂ ਤਕਰੀਬਨ ਜੋ ਮੁਸ਼ਕਲਾਂ ਨੇ, ਉਹ ਸੁਣੀਆਂ ਜਾਣ।
ਤੁਹਾਡੀ ਕੋਈ ਉੱਚ ਅਧਿਕਾਰੀ ਨਾਲ ਕੋਈ ਗੱਲਬਾਤ ਹੋਈ ਹੋਵੇ?
ਮੀਟਿੰਗਾਂ ਸਾਡੀਆਂ ਬਹੁਤ ਜ਼ਿਆਦਾ ਹੋਈਆਂ ਨੇ, ਪਰ ਸਾਨੂੰ ਮੀਟਿੰਗਾਂ ਦਾ ਕੋਈ ਪ੍ਰੋਪਰ ਸੁਣਵਾਈ ਨਹੀਂ ਹੋ ਰਹੀ ਕੋਈ ਵੀ।
ਕੋਈ ਸੈਲਰੀ ਵਗੈਰਾ ਸੈਲਰੀ ਵਗੈਰਾ ਮ- ਹਾਂਜੀ।
ਤਨਖਾਹਾਂ ਤਨਖਾਹਾਂ ਸਾਨੂੰ ਬਹੁਤ ਜ਼ਿਆਦਾ ਲੇਟ ਮਿਲਦੀਆਂ ਨੇ। ਸੋ ਸਾਡੀ ਸਰਕਾਰ ਅੱਗੇ ਇਹੀ ਮੰਗ ਹੈ ਕਿ ਸਾਡੀ ਸੁਣਵਾਈ ਕੀਤੀ ਜਾਵੇ।
ਜਿਹੜਾ ਤੁਸੀਂ ਅੱਜ ਧਰਨਾ ਦਿੱਤਾ ਵਾ, ਅਣਮਿੱਥੇ ਸਮੇਂ ਲਈ ਦਿੱਤਾ ਜਾਂ ਮਤਲਬ ਕਿ?
ਸਾਡੀ ਸਟ੍ਰਾਈਕ ਦੋ ਦਿਨ ਦੀ ਹੈ, ਪੰਜ ਔਰ ਛੇ ਤਰੀਕ ਨੂੰ।
ਹਾਂਜੀ, ਠੀਕ।
ਕੱਲ੍ਹ ਸਾਡੀ ਜਲੰਧਰ ਰੈਲੀ ਹੋ ਰਹੀ ਹੈ, ਉਹਦੇ ਵਿੱਚ ਅਸੀਂ ਤਕਰੀਬਨ ਸਾਰੇ ਪੰਜਾਬ ਸਰਕਾਰ ਦੇ ਜਿੰਨੇ ਇੰਪਲੋਈ ਆ, ਉੱਥੇ ਹੀ ਆਪਣੀ ਸਰ ਆਵਾਜ਼ ਜਿਹੜੀ ਪੰਜਾਬ ਸਰਕਾਰ ਤੱਕ ਪਹੁੰਚਾਵਾਂਗੇ।
ਸਰਕਾਰ ਦੀਆਂ ਨੀਤੀਆਂ ਖਿਲਾਫ ਅੱਜ ਸਾਡਾ ਯੂਨੀਅਨ ਵੱਲੋਂ ਕਾਲ ਦੇ ਕੇ ਧਰਨਾ ਦਿੱਤਾ ਗਿਆ ਵਾ, ਜੋ ਕਿ ਸਾਨੂੰ ਪਿਛਲੇ ਦੋ ਸਾਲ ਤੋਂ ਪਰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਵਾ। ਮੀਟਿੰਗਾਂ ਦਾ ਟਾਈਮ ਦੇ ਕੇ, ਮੀਟਿੰਗਾਂ ਕਰਕੇ ਕੋਈ ਮੀਟਿੰਗਾਂ ਫੇਰ ਬੇਫਜ਼ੂਲ ਰਹਿ ਗਈਆਂ ਵਾ, ਕੋਈ ਉਹਦਾ ਹੱਲ ਨਹੀਂ ਕੱਢਿਆ ਗਿਆ। ਇਸ ਕਰਕੇ ਦੋ ਦਿਨ ਦੀ ਹੜਤਾਲ ਕੀਤੀ ਗਈ ਆ। ਪੰਜ ਅੱਜ ਇੱਥੇ ਕੀਤੀ ਗਈ ਆ, ਛੇ ਤਰੀਕ ਨੂੰ ਆਪਾਂ ਜਲੰਧਰ ਰੈਲੀ ਕਰ ਰਹੇ ਹਾਂ। ਪੂਰੇ ਪੰਜਾਬ ਤੋਂ ਨਸ਼ਾ ਛੁਡਾਊ ਮੁਲਾਜ਼ਮ ਯੂਨੀਅਨ ਆ ਰਹੀ ਹੈ ਉੱਥੇ ਪੂਰੀ।
ਸੈਲਰੀ ਸਰ ਪੂਰੀ ਕੰਪਲੀਟ ਮਿਲਦੀ ਨਹੀਂ ਪਈ?
ਸੈਲਰੀ ਸਰ ਬਿਲਕੁਲ ਨਗੀਣੀਆਂ ਤਨਖਾਹਾਂ, ਉਹ ਵੀ ਸਾਨੂੰ ਉਹ ਵੀ ਇੱਕ ਮਹੀਨਾ ਪੈਂਡਿੰਗ ਰੱਖ ਕੇ ਤਨਖਾਹ ਦਿੱਤੀ ਜਾਂਦੀ ਹੈ, ਦੋ ਮਹੀਨੇ ਪੈਂਡਿੰਗ ਰੱਖ ਕੇ। ਜਿਹੜੇ ਆ ਬੱਚੇ ਜਿਹੜੇ ਨਾਲ ਆਪਣੇ ਓਟ ਦੇ ਸਟਾਫ ਨੇ, ਇਹਨਾਂ ਦੀ ਤਾਂ ਚਾਰ ਚਾਰ ਮਹੀਨੇ ਦੀ ਪੈਂਡਿੰਗ ਆ ਤਨਖਾਹ। ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਸਾਡਾ ਕੋਈ ਪੱਕਾ ਹੱਲ ਕੀਤਾ ਜਾਵੇ, ਸਾਨੂੰ ਰੈਗੂਲਰ ਕੀਤਾ ਜਾਵੇ।
ਜਗਜੀਤ ਕੁਮਾਰ ਜੀ, ਅੱਜ ਸਿਵਲ ਹਸਪੀਟਲ ਆਏ ਆ, ਕੀ ਮਾਮਲਾ ਕੀ ਹੈ ਸਰ?
ਮਾਮਲਾ ਸਰ, ਇਹ ਆਪਣੇ ਜਿਹੜੇ ਜਿੰਨੇ ਵੀ ਆ ਗਰੀਬ ਘਰਾਂ ਦੇ ਆ, ਜਿੰਨੇ ਵੱਧ ਨਸ਼ਾ ਕਰਦੇ ਸੀ, ਗੌਰਮੈਂਟ ਉਹਨਾਂ ਦਾ ਨਸ਼ਾ ਛੁਡਾਉਣਾ ਚਾਹੁੰਦੀ ਆ। ਜੋ ਦਵਾਈ ਲੱਗੀ ਹੋਈ ਸਿਵਲ ਹਸਪਤਾਲ ਜੀਭ ਥੱਲੇ ਰੱਖਣ ਵਾਲੀ ਦਵਾਈ। ਸੋ ਇਹ ਦਿਹਾੜੀਦਾਰ ਬੰਦੇ ਆ, ਸਵੇਰੇ ਦਵਾਈ ਲੈਣ ਆਏ ਆ ਤੇ ਮੈਡਮ ਹੁਣੀ ਸਟ੍ਰਾਈਕ ਕੀਤੀ ਆ, ਕੋਈ ਇਹਨਾਂ ਦਾ ਚੱਕਰ ਮਸਲਾ ਤਨਖਾਹ ਦਾ। ਤੇ ਇਹ ਦਿਹਾੜੀਦਾਰ ਬੰਦੇ ਆ, ਜੋ ਕਿ ਰੋਜ਼ ਜੋ ਕਿ ਜਿਸ ਨੇ ਵੀ ਇਹ ਦਿਹਾੜੀ ਲਾਉਣੀ ਆ ਤੇ ਉਹ ਉਹਦੇ ਨਾਲ ਹੀ ਉਹਦਾ ਘਰ ਪਰਿਵਾਰ ਦਾ ਟੱਬਰ ਚੱਲਣਾ ਆ।
ਹਾਂਜੀ।
ਇਸ ਕਰਕੇ ਵੀ ਸਾਰੇ ਦਵਾਈ ਲੈਣ ਆਏ ਆ, ਕਿ ਕਿਸੇ ਨੂੰ ਦਵਾਈ ਨਹੀਂ ਮਿਲ ਰਹੀ। ਹੁਣ ਇਹਨਾਂ ਗਰੀਬਾਂ ਵਿਚਾਰਿਆਂ ਦੀ ਪੰਜ ਪੰਜ ਸੌ, ਛੇ ਛੇ ਸੌ ਰੁਪਏ ਦਿਹਾੜੀ ਟੁੱਟ ਰਹੀ ਆ। ਇਹ ਕੀ ਕਮਾਉਣਗੇ ਤੇ ਕੀ ਘਰ ਲਿਜਾ ਕੇ ਦੇਣਗੇ? ਕਿੱਥੋਂ ਇਹਨਾਂ ਦਾ ਚੁੱਲ੍ਹਾ ਚੱਲੂ? ਤੇ ਸੋ ਮੈਂ ਤਾਂ ਇਹ ਚਾਹੁੰਦਾ ਵੀ ਸਾਰੇ ਇਹਨਾਂ ਦੀ ਦਿਹਾੜੀ ਟੁੱਟ ਰਹੀ ਆ, ਇਹਨਾਂ ਦਾ ਨੁਕਸਾਨ ਹੋ ਰਿਹਾ ਆ।